ਕਈ ਵਾਰ ਘਰਾਂ ਵਿੱਚ ਸ਼ੋਰ ਨਾਲ ਨਹੀਂ, ਚੁੱਪ ਨਾਲ ਵੀ ਜੰਗ ਹੁੰਦੀ ਹੈ। ਇੱਕ ਪਾਸੇ ਨਣਦ ਦੀ Ego ਅਤੇ ਦੂਜੇ ਪਾਸੇ ਭਰਜਾਈ ਦੀ ਚੁੱਪ। ਦੋਵੇਂ ਔਰਤਾਂ ਚੰਗੀਆਂ ਨੇ, ਪਰ misunderstanding ਨੇ ਰਿਸ਼ਤੇ ਦੀ ਡੂੰਘਾਈ ਨੂੰ ਖਤਮ ਕਰ ਦਿੱਤਾ। ਅਸਲ ਵਿੱਚ ਅਣਬਣ ਦੀ ਜੜ੍ਹ Ego ਨਹੀਂ, ਐਕਸਪੈਕਟੇਸ਼ਨ ਹੈ। ਨਣਦ ਨੂੰ ਲੱਗਦਾ ਹੈ ਕਿ ਮੇਰੇ ਭਰਾ ਦੀ ਜ਼ਿੰਦਗੀ ਹੁਣ ਇਸ ਦੇ ਹੱਥ ਵਿੱਚ ਹੈ ਅਤੇ ਭਰਜਾਈ ਸੋਚਦੀ ਹੈ ਕਿ ਇਹ ਮੈਨੂੰ accept ਨਹੀਂ ਕਰਦੀ। ਨਣਦ ਹਰੇਕ ਗੱਲ ਵਿੱਚ ਇੰਟਰਫੇਅਰਿੰਗ ਕਰਦੀ ਹੈ। ਭੈਣ ਹੋਣ ਦੇ ਨਾਤੇ ਕੇਅਰ ਵੀ ਹੁੰਦੀ ਹੈ, ਪਰ ਕਈ ਵਾਰ ਲਿਮਟ ਕ੍ਰਾਸ ਹੋ ਜਾਂਦੀ ਹੈ। ਉਸ ਨੂੰ ਸਮਝਣਾ ਚਾਹੀਦਾ ਹੈ ਕਿ ਹੁਣ ਉਸ ਦਾ ਭਰਾ ਅਤੇ ਭਰਜਾਈ ਦੋ ਵੱਖਰੇ ਲੋਕ ਨੇ, ਜਿਨ੍ਹਾਂ ਦੀ ਆਪਣੀ ਲਾਈਫ ਹੈ। ਉਹਨਾਂ ਨੂੰ ਡਿਸੀਜਨ ਲੈਣ ਦਾ ਪੂਰਾ ਹੱਕ ਹੈ। ਕਈ ਵਾਰ ਚੁੱਪ ਰਹਿਣਾ ਹੀ ਅੰਡਰਸਟੈਂਡਿੰਗ ਹੁੰਦੀ ਹੈ, ਕਿਉਂਕਿ ਸਮਝਣ ਵਾਲੀ ਨਣਦ ਘਰ ਦੀ ਸ਼ਾਂਤੀ ਦਾ ਕਾਰਨ ਬਣਦੀ ਹੈ, ਨਾ ਕਿ ਝਗੜਿਆਂ ਦਾ। ਨਣਦ ਜੇਕਰ ਸਮਝ ਲਵੇ ਕਿ ਮੈਨੂੰ ਹਰ ਗੱਲ ਵਿੱਚ ਆਪਣੀ ਰਾਏ ਨਹੀਂ ਦੇਣੀ ਚਾਹੀਦੀ, ਕਈ ਵਾਰ ਸਿਰਫ ਸਪੋਰਟ ਕਰਨਾ ਹੀ ਕਾਫੀ ਹੁੰਦਾ ਹੈ, ਅਤੇ ਭਰਜਾਈ ਵੀ ਰਿਸਪੈਕਟ ਨਾਲ ਉਸ ਨੂੰ ਫੈਮਿਲੀ ਦਾ ਪਾਰਟ ਫੀਲ ਕਰਵਾਵੇ, ਤਾਂ ghar di khamosh jang ਖਤਮ ਹੋ ਸਕਦੀ ਹੈ। Ego ਦੀ ਥਾਂ ਤੇ ਸਮਝਦਾਰੀ ਆ ਜਾਵੇ ਤਾਂ ਘਰ ਟੈਨਸ਼ਨ ਤੋਂ ਬਚ ਸਕਦਾ ਹੈ। ਹੁਣ ਤੁਸੀਂ ਦੱਸੋ, ਤੁਹਾਡੀ ਇਸ ਬਾਰੇ ਕੀ ਰਾਏ ਹੈ? ਕਿਸ ਨੂੰ ਬਦਲਣਾ ਚਾਹੀਦਾ ਹੈ ਅਤੇ ਕਿਸ ਨੂੰ ਸਮਝਣਾ ਚਾਹੀਦਾ ਹੈ? ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ Punjabi Women Talks ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।